ਮੈਂ ਮਹਿੰਦਰ ਕੁਮਾਰ ਬੱਡੋਆਣ। ਅੱਜ ਅਸੀਂ ਰਾਮਪੁਰ ਬਿੱਲਣੋਂ ਦੀ ਜਿਹੜਾ ਜੰਗਲ ਆ, ਉਹਦੇ ਵਿੱਚ ਖੜੇ ਆ। ਇਹ ਰਸਤਾ ਚਿੜੇ ਦੇ ਪੌ ਨੂੰ ਜਿਹੜਾ ਹਿਮਾਚਲ ਨੂੰ ਜਾ ਰਿਹਾ, ਇਹ ਪੰਚਾਇਤ ਨੇ ਦਿੱਤਾ ਰਸਤਾ, ਇਹ ਨਜਾਇਜ਼ ਰਸਤਾ ਦਿੱਤਾ ਹੋਇਆ। ਇਹਦੇ ਨਾਲ ਨਾਲ ਕੀ ਹੋ ਰਿਹਾ, ਜਿੰਨਾ ਵੀ ਜੰਗਲ ਵਾ ਉਹ ਵੱਢਿਆ ਜਾ ਰਿਹਾ, ਜੰਗਲ ਖਤਮ ਹੋ ਰਿਹਾ। ਆਪ ਜੜ੍ਹਾਂ ਜਿੰਨੀਆਂ ਵੀ ਆ ਆ ਪਾਣੀ ਦੇ ਨਾਲ ਜਦੋਂ ਵੀ ਬਰਸਾਤ ਹੁਣ ਹੋਣੀ ਆ, ਪਹਿਲੀ ਬਰਸਾਤ ਵੀ ਜਿਹੜੀ ਹੋਈ ਆ, ਉਹ ਪਾਣੀ ਪਿੰਡਾਂ ਵਿੱਚ ਵੜ ਗਿਆ। ਹੁਣ ਉਸ ਤੋਂ ਬਾਅਦ ਲਗਾਤਾਰ ਵੱਢਣ ਨਾਲ ਪਹਾੜ ਜਿਹੜਾ ਐਡਾ ਵੱਡਾ ਪਹਾੜ ਵਾ ਜਿਹੜਾ ਵੱਢ ਦਿੱਤਾ, ਸਰਕਾਰ ਦੀ ਜ਼ਿੰਮੇਵਾਰੀ ਸੀ ਇਹਨੂੰ ਰੋਕਣਾ, ਸਰਕਾਰ ਆਪ ਨਾਲ ਰਲ ਗਈ। ਉਹ ਆਹ ਪਹਾੜਾਂ ਦੇ ਪਹਾੜ ਵੱਢੇ ਜਾ ਰਹੇ ਆ। ਇਹਦੇ ਨਾਲ ਜਿਹੜੀ ਪਾਣੀ ਦੀ ਦਿਸ਼ਾ ਆ, ਉਹ ਪਿੰਡਾਂ ਨੂੰ ਹੋ ਗਈ ਆ। ਉਹ ਐਤਕੀ ਹੜ੍ਹ ਵੀ ਪਿੰਡਾਂ ਨੂੰ ਪਾਣੀ, ਕਿੰਨਿਆਂ ਪਿੰਡਾਂ 'ਚ ਪਾਣੀ ਨੇ ਹੁਣ ਵੜਨਾ ਆ। ਇਹਦੇ ਨਾਲ ਵਾਤਾਵਰਨ ਖਰਾਬ ਹੋ ਗਿਆ, ਜੰਗਲ ਤਬਾਹ ਹੋ ਗਏ, ਜਾਨਵਰ ਪੰਛੀ ਜਿਹੜੇ ਆ ਉਹ ਥੱਲੇ ਨੂੰ ਪਲਾਇਨ ਕਰ ਗਏ। ਇਹ ਜੰਗਲ ਜਿਹੜਾ ਇਹਨਾਂ ਨੇ ਜਿਹੜੇ ਵੱਡੇ ਇਹ ਸਰਮਾਏਦਾਰ ਵਾ, ਸਰਕਾਰਾਂ ਨਾਲ ਰਲ ਕੇ ਇਹਨਾਂ ਨੇ ਜੰਗਲ ਜਿਹੜੇ ਆ, ਪਹਾੜ ਆ, ਇਹ ਤਬਾਹ ਕਰ ਦਿੱਤੇ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਇਸ ਗੱਲ ਦੀ ਵੀ ਅਸੀਂ ਪੱਚੀ ਤਰੀਕ ਤੋਂ ਬਾਅਦ ਅਸੀਂ ਪ੍ਰੋਗਰਾਮ ਬਣਾ ਕੇ ਇਸ ਜੰਗਲ ਦੀ ਰਾਖੀ ਲਈ ਇਹ ਇਹ ਪਹਾੜ ਨੂੰ ਵੱਢਣ ਤੋਂ ਰੋਕਿਆ ਜਾਵੇ। ਇਹ ਜਿਹੜਾ ਨਜਾਇਜ਼ ਕੰਮ ਹੋ ਰਿਹਾ, ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ, ਇਹ ਰੋਕੀ ਜਾਵੇ। ਤੇ ਅਸੀਂ ਇਹਦੇ ਲਈ ਪੱਚੀ ਤੋਂ ਬਾਅਦ ਫਿਰ ਐਸਡੀਐਮ ਦੇ ਧਰਨਾ ਲਾਵਾਂਗੇ। ਧਰਨਾ ਲਾ ਕੇ ਫਿਰ ਅਸੀਂ ਮੰਗ ਪੱਤਰ ਵੀ ਦੇਵਾਂਗੇ। ਉਸ ਤੋਂ ਬਾਅਦ ਅਗਲਾ ਜਿਹੜਾ ਸੰਘਰਸ਼ ਵਾ, ਇਹਨੂੰ ਬਚਾਉਣ ਲਈ ਵਾਤਾਵਰਨ ਬਚੇ, ਜੰਗਲ ਬਚੇ, ਪਾਣੀ ਬਚੇ, ਇਹਦੇ ਲਈ ਜਿਹੜੀ ਲੜਾਈ ਆ ਅਸੀਂ ਲੜਾਂਗੇ ਮੋਹਰੇ ਹੋ ਕੇ, ਕਿਉਂਕਿ ਇਹ ਤਬਾਹੀ ਜਿਹੜੀ ਹੋ ਰਹੀ ਆ, ਇਹ ਮਨੁੱਖ ਦੇ ਲਈ, ਇਹ ਜਿਹੜਾ ਤਬਾਹੀ ਮਨੁੱਖ ਲਈ ਹੋ ਰਹੀ ਆ, ਇਹਨੂੰ ਰੋਕਣਾ ਚਾਹੀਦਾ ਸਰਕਾਰਾਂ ਨੂੰ ਰਲ ਕੇ। ਰੋਕਣਾ ਦਾ ਕੀ ਆ, ਹੁਣ ਹਿੱਸੇਦਾਰ ਬਣ ਗਈਆਂ ਸਰਕਾਰਾਂ, ਇਹ ਗੈਰ ਕਾਨੂੰਨੀ ਜੋ ਕੰਮ ਹੋ ਰਹੇ ਆ ਉਹਦੀਆਂ ਹਿੱਸੇਦਾਰ ਬਣ ਗਈਆਂ। ਇਸ ਕਰਕੇ ਲੋਕ ਤਾਂ ਬੂਟੇ ਲਾ ਰਹੇ ਆ, ਲੋਕ ਮਹਾਉਤਸਵ ਦਰਖਤਾਂ ਦਾ ਮਨਾ ਰਹੇ ਆ, ਪਰ ਇੱਥੇ ਕੋਈ ਦੇਖ ਨਹੀਂ ਰਿਹਾ। ਹਜ਼ਾਰਾਂ ਦੇ ਹਿਸਾਬ ਨਾਲ, ਲੱਖਾਂ ਦੇ ਹਿਸਾਬ ਨਾਲ ਜਿਹੜੇ ਜੰਗਲ ਵਾ, ਦਰਖਤ ਵਾ, ਉਹ ਵੱਢੇ ਜਾ ਰਹੇ ਆ। ਆਹ ਹੁਣ ਜਿੱਦਾਂ ਮੀਂਹ ਪੈਣਾ, ਹੁਣ ਬਰਸਾਤ ਆਣੀ ਆ, ਆ ਜਿੰਨੀਆਂ ਜੜ੍ਹਾਂ ਦਰਖਤਾਂ ਦੀਆਂ ਪੱਟ ਹੋ ਗਈਆਂ, ਇਹ ਤੋਂ ਬਾਅਦ ਦੁੱਗਣੀਆਂ ਹੋਰ ਪਿੱਛੇ ਨੂੰ ਜਿਹੜਾ ਪਾਣੀ ਨੇ ਜਾਣਾ ਤੇ ਦਰਖਤ ਹੋਰ ਵੀ ਪੱਟ ਹੋ ਜਾਣੇ ਆ, ਜਿਹਦੇ ਨਾਲ ਪੰਜਾਬ ਦਾ, ਇਹਨਾਂ ਬਿੱਲਣੋਂ ਦੇ ਆਲੇ ਦੁਆਲੇ ਪਿੰਡਾਂ ਦਾ ਬਹੁਤ ਵੱਡਾ ਨੁਕਸਾਨ ਹੋਣਾ। ਇਸ ਨੁਕਸਾਨ ਨੂੰ ਰੋਕਣ ਲਈ ਅਸੀਂ ਲੜਾਈ ਲੜਾਂਗੇ, ਤਿੱਖਾ ਸੰਘਰਸ਼ ਕਰਾਂਗੇ, ਜਿੰਨਾ ਚਿਰ ਸਾਰਾ ਕੰਮ ਰੁਕ ਨਹੀਂ ਜਾਂਦਾ।
ਰਸਤਾ ਜਿਹੜਾ ਚਿੜੇ ਦੇ ਪੌ ਨੂੰ ਜਾ ਰਿਹਾ, ਪਹਿਲਾਂ ਪੈਰ ਡੰਡੀ ਹੁੰਦੀ ਸੀ, ਇਹ ਪੈਰ ਡੰਡੀ ਜਿਹਦੇ ਰਾਹੀਂ ਲੋਕ ਆਪਣੇ ਪਸ਼ੂ ਚਾਰਨ ਲਈ ਜਾਂ ਆਪਣੇ ਮਾੜਾ ਮੋਟਾ ਜੰਗਲ ਚੋਂ ਬਾਲਣ ਲੈਣ ਲਈ ਇਹਨੂੰ ਵਰਤਦੇ ਸੀ। ਰਾਮਪੁਰ ਬਿਰੜੋਂ ਦੀ ਪੰਚਾਇਤ ਨੇ ਜਦੋਂ ਦਾ ਇਹ ਰਸਤਾ ਦੇ ਦਿੱਤਾ, ਉਹਦੇ ਬਦਲੇ 'ਚ ਪੈਸੇ ਇਹਨਾਂ ਨੂੰ ਆਉਂਦੇ ਆ, ਉਦੋਂ ਦਾ ਇਹ ਆ ਸੌ ਫੁੱਟ ਦਾ ਪਾੜਾ ਤੋਂ ਡੇਢ ਸੌ ਫੁੱਟ ਦਾ ਪਾੜਾ ਆ। ਆਹ ਦੇਖ ਲਓ, ਰਸਤਾ ਤਾਰ ਬੇਸ਼ੱਕ ਇੱਥੇ ਤੱਕ ਬਗਲੀ ਹੋਈ ਆ, ਪਰ ਜਿਹੜਾ ਪਾੜ ਆ ਇਹ ਡੇਢ ਸੌ ਫੁੱਟ ਦਾ ਪਾੜ ਆ।
ਪਹਾੜ ਸਾਰੇ ਵੱਢ ਦਿੱਤੇ, ਪਾਣੀ ਦੀਆਂ ਰੋਕਾਂ ਖਤਮ ਕਰ ਦਿੱਤੀਆਂ। ਹਿਮਾਚਲ ਦਾ ਪਾਣੀ ਇਹ ਗੋਂਦਪੁਰ ਤੱਕ ਰਸਤਾ ਜਾਂਦਾ। ਹਿਮਾਚਲ ਦਾ ਪਾਣੀ ਜਦੋਂ ਬਰਸਾਤਾਂ ਪੈਣੀਆਂ, ਸਾਰਾ ਜਿਹੜਾ ਪਹਾੜ ਰੋਕ ਕੇ ਖੜੇ ਸੀ ਉਹ ਸਾਰਾ ਹੀ ਸਿੱਧਾ ਹੀ ਇੱਥੇ ਰਾਮਪੁਰ ਬਿਰੜੋਂ, ਸਲੇਮਪੁਰ, ਸਤਨੌਰ ਤੱਕ ਇਹ ਮਾਰ ਕਰਦਾ। ਜਿੱਥੇ ਸਾਡੇ ਜੰਗਲ ਦਾ ਨੁਕਸਾਨ ਹੋਇਆ, ਉੱਥੇ ਲੋਕਾਂ ਨੂੰ ਜਿਹੜੀ ਹੜ੍ਹ ਵਰਗੀ ਸਥਿਤੀ ਦਾ ਵੀ ਸਾਹਮਣਾ ਕਰਨਾ ਪਿਆ, ਲੋਕਾਂ ਦਾ ਸਮਾਨ ਡੁੱਬਿਆ, ਹੋਰ ਬੜਾ ਕੁਝ ਹੋਇਆ। ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ, ਦਫਾ ਚਾਰ ਤੇ ਪੰਜ ਦਾ ਮਤਲਬ ਕੀ ਆ? ਇੱਕ ਪਾਸੇ ਸਧਾਰਨ ਲੋਕਾਂ ਲਈ ਦਫਾ ਚਾਰ ਪੰਜ 'ਚ ਇੱਕ ਲੱਕੜੀ ਦੀ ਛਿੱਟੀ ਨਹੀਂ ਵੱਢੀ ਜਾ ਸਕਦੀ, ਤੇ ਦੂਜੇ ਪਾਸੇ ਤੁਸੀਂ ਪਹਾੜ ਵੀ ਉਜਾੜ ਦਿੱਤੇ ਤੇ ਜੰਗਲ ਵੀ ਉਜਾੜ ਦਿੱਤੇ। ਇਹ ਕਹਿਣਾ ਚਾਹੁੰਦੇ ਆ ਵੀ ਹਿੰਦੁਸਤਾਨ 'ਚ, ਪੰਜਾਬ 'ਚ ਦੋ ਤਰ੍ਹਾਂ ਦਾ ਕਾਨੂੰਨ ਕਿਉਂ ਲਾਗੂ ਕੀਤਾ ਜਾ ਰਿਹਾ? ਇੱਕ ਪਾਸੇ ਉਹ ਗਰੀਬ ਲੋਕਾਂ ਦਾ ਕਾਨੂੰਨ ਆ, ਜੇ ਬਾਲਣ ਦੀ ਭਰੀ ਲੈ ਕੇ ਆਂਦਾ ਤਾਂ ਗਾਰਡ ਰੋਕ ਲੈਂਦਾ। ਇੱਕ ਪਾਸੇ ਉਹ ਜਿਹੜਾ ਖਣਿਜ ਪਦਾਰਥ ਹੈ ਸਾਡਾ, ਪੱਥਰ ਹੈ, ਬਜਰੀ ਹੈ, ਰੇਤਾ ਹੈ, ਸਾਰਾ ਹੀ ਇਸੇ ਰਸਤੇ ਢੋਇਆ ਜਾ ਰਿਹਾ। ਤੇ ਇਹ ਰਸਤਾ ਜਿਹੜਾ ਇੱਕ ਸੁਰੱਖਿਆ ਕਵਚ ਬਣ ਗਿਆ ਉਹਨਾਂ ਲੋਕਾਂ ਲਈ ਜਿਹੜੇ ਆ ਉਹਨਾਂ ਨੇ ਦੋ ਨੰਬਰ ਦਾ ਕੰਮ ਕਰਨਾ, ਉਹ ਭਾਵੇਂ ਨਸ਼ੇ ਦੇ ਤਸਕਰ ਹੋਣ ਜਾਂ ਕੋਈ ਹੋਰ ਗੈਰ ਕਾਨੂੰਨੀ ਕੰਮ ਕਰਨ ਵਾਲੇ ਆ। ਇਹ ਇੱਕ ਸੇਫ ਰਸਤਾ ਹੈ ਜਿੱਥੇ ਕੋਈ ਚੈਕਿੰਗ ਨਹੀਂ, ਕੋਈ ਗੱਲਬਾਤ ਨਹੀਂ, ਤੇ ਇਸ ਤਰ੍ਹਾਂ ਕੋਈ ਵੀ ਲੰਘ।
ਜੇ ਅਸੀਂ ਰਾਮਪੁਰ ਬਿਰੜੋਂ ਤੇ ਜਿਹੜਾ ਚਿੜੇ ਦਾ ਪੌ ਨੂੰ ਰਸਤਾ ਜਾਂਦਾ, ਉੱਥੇ ਦੇਖਿਆ, ਦੇਖੋ ਕਿੰਨਾ ਉਜਾੜਾ ਪੈ ਗਿਆ। ਇੱਕ ਪਾਸੇ ਸਰਕਾਰ ਕਹਿੰਦੀ ਆ ਵੀ ਤੁਸੀਂ ਇੱਕ ਆਧਾਰ ਕਾਰਡ ਤੇ ਤੁਹਾਨੂੰ ਪੰਦਰਾਂ ਬੂਟੇ ਦਵਾਂਗੇ। ਉਹ ਪੰਦਰਾਂ ਬੂਟੇ ਪਾਲਣੇ ਲਈ ਸਾਨੂੰ ਕਿੰਨਾ ਟਾਈਮ ਲੱਗਾ। ਇੱਕ ਪਲੇ ਪਲਾਏ ਬੂਟੇ, ਤੁਸੀਂ ਕੈਮਰਾਮੈਨ ਨੂੰ ਲੋੜ ਆ, ਦੇਖੋ ਉੱਪਰ ਇਹ ਸਾਰੇ ਹੀ ਕੱਟ ਕੇ ਇਹ ਪੂਰਾ ਉਜਾੜਾ। ਇੱਕ ਪਾਸੇ ਕਹਿੰਦੇ ਮੀਂਹ ਨਹੀਂ ਪੈਂਦਾ। ਰਾਜਸਥਾਨ, ਦੁਬਈ ਦੇ ਵਿੱਚ ਇਸ ਵੇਲੇ ਦੁਬਈ ਦੇ ਵਿੱਚ ਕਿਸੇ ਦੇ ਘਰ ਦੇ ਮੂਹਰਿਓਂ ਵੀ ਨਾ ਦਰਖਤ ਪੱਟਣਾ ਹੋਵੇ, ਇੱਕ ਵੱਢਣਾ ਵੀ ਹੋਵੇ, ਉਹਲੇ ਵੀ ਸਰਕਾਰ ਤੋਂ ਮਨਜ਼ੂਰੀ ਲੈਣੀ ਪੈਂਦੀ ਆ। ਉਹ ਵੀ ਮਨਜ਼ੂਰੀ ਲੈ ਕੇ ਫੇਰ ਕਿਤੇ ਵੱਢਣਾ ਪੈਂਦਾ, ਪਰ ਉਹ ਮਨਜ਼ੂਰੀ ਦਿੰਦੇ ਨਹੀਂ। ਅੱਜ ਦੁਬਈ ਦਾ ਟੈਂਪਰੇਚਰ ਸਰ ਬੱਤੀ ਬੱਤੀ ਹੈ ਜੀ, ਆਪਣੇ ਇੰਡੀਆ ਦਾ ਅਠਤਾਲੀ ਪੰਜਾਹ ਨੂੰ ਡਿਗਰੀ ਨੂੰ ਪਹੁੰਚ ਗਿਆ। ਜਿਹੜਾ ਜਿਹੜਾ ਹਰਿਆ ਭਰਿਆ ਦੇਖੋ, ਅਸੀਂ ਆਪਣੇ ਜੇਜੋਂ ਤੋਂ ਗੋਲੀਆਂ ਗੜ੍ਹਸ਼ੰਕਰ ਤੱਕ ਕਿੰਨਾ ਹਰਿਆ ਭਰਿਆ ਹੁੰਦਾ ਸੀਗਾ। ਛੋਟੇ ਛੋਟੇ ਹੁਣੇ ਬੇਰ ਲੈਣ ਆਣਾ, ਕਦੇ ਕੁਛ ਕਰਨਾ। ਹੁਣ ਦੇਖੋ ਪੂਰਾ ਉਜਾੜਾ ਪਾਤਾ। ਆ ਜੜ੍ਹਾਂ ਦੇਖ ਲਓ ਕੱਟ ਕੱਟ ਕੇ, ਦਰਖਤਾਂ ਦਾ ਬੁਰਾ ਹਾਲ ਵਾ। ਮੇਰੀ ਸਰਕਾਰ ਨੂੰ ਬੇਨਤੀ ਹੈ, ਥੋੜ੍ਹੀ ਜਿਹੀ ਇਹਦੇ ਵੱਲ ਧਿਆਨ ਦਿਓ ਕਿ ਤਾਂ ਕਿ ਸਾਨੂੰ ਦਰਖਤ ਲਾਣੇ ਨੂੰ ਵੀ ਬਹੁਤ ਟਾਈਮ ਲੱਗਣਾ। ਜਿਹੜੇ ਪਲੇ ਪਲਾਏ ਲੱਗੇ ਹੋ ਆ, ਉਹਨਾਂ ਦਰਖਤਾਂ ਦਾ ਉਜਾੜਾ ਨਾ ਕਰਾਓ। ਇੰਨਾ ਹੀ ਬੇਨਤੀ ਕਰਦਾ ਸਰਕਾਰ ਨੂੰ। ਆਪਾਂ ਸਤਾਈ ਤਰੀਕ ਨੂੰ ਸਾਰੇ ਨੌਜਵਾਨਾਂ ਨੂੰ ਬੇਨਤੀ ਆ ਵੀ ਆਪਾਂ ਹੁੰਮ ਹੁਮਾ ਕੇ ਐਸਡੀਐਮ ਦਫ਼ਤਰ, ਡੀਸੀ ਦਫ਼ਤਰ ਹੁਸ਼ਿਆਰਪੁਰ ਆਪਾਂ ਪਹੁੰਚਣਾ। ਉੱਥੇ ਵੱਧ ਤੋਂ ਵੱਧ ਬੰਦੇ ਆਪਣੇ ਪਹੁੰਚਣ। ਉਦੋਂ ਫਿਰ ਬਾਅਦ ਨੈਕਸਟ ਫਿਰ ਗੜ੍ਹਸ਼ੰਕਰ ਫਿਰ ਆਪਣੀ ਮੀਟਿੰਗ ਕਰਾਂਗੇ ਯੂਥ ਵਾਲੇ ਔਰ ਕਿਸਾਨ ਮੋਰਚਾ ਨਾਲ ਸਲਾਹ ਕਰਕੇ ਇਹ ਪੱਕਾ ਧਰਨਾ ਵੀ ਲਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।
ਅੱਜ ਅਸੀਂ ਰਾਮਪੁਰ ਬਿਰੜੋਂ ਤੋਂ ਜਿਹੜਾ ਚਿੜੇ ਦੇ ਪੌ ਨੂੰ ਹਿਮਾਚਲ ਨੂੰ ਇਹਨੇ ਰਸਤਾ ਦਿੱਤਾ ਨਾ, ਗੈਰ ਕਾਨੂੰਨੀ ਢੰਗ ਦੇ ਨਾਲ ਇਹ ਰਸਤਾ ਦਿੱਤਾ। ਇਹ ਛੋਟਾ ਜਿਹਾ ਪਹਿਲਾਂ ਰਸਤਾ ਦਿੱਤਾ ਸੀ, ਅੱਜ ਡੇਢ ਸੌ ਦੋ ਸੌ ਫੁੱਟ ਦਾ ਪਾੜ ਇਸ ਪਹਾੜ ਦੇ ਵਿੱਚ ਪਾਣੀ ਦੇ ਦੁਆਰਾ ਪੈ ਗਿਆ। ਜਿਹੜੇ ਬੂਟੇ ਐ, ਸਰਕਾਰ ਇੱਕ ਪਾਸੇ ਕਹਿੰਦੀ ਹੈ ਵੀ ਬੂਟੇ ਲਾਓ, ਦੂਜੇ ਪਾਸੇ ਇਹਨੀ ਮਾਈਨਿੰਗ ਵਾਲਿਆਂ ਨੇ ਪੱਥਰ ਤਾਂ ਕੀ ਢੋਣਾ ਸੀ, ਰੇਤਾ ਤਾਂ ਕੀ ਢੋਣਾ ਸੀ, ਨਾਲ ਦਰਖਤ ਵੀ ਪੁੱਟੇ ਜਾ ਰਹੇ ਐ। ਬਿਰੜੋਂ ਨੇ ਯਤਨ ਕਰ ਦਿੱਤਾ, ਰਾਮਪੁਰ ਬਿਰੜੋਂ ਨੇ ਯਤਨ ਕਰਤਾ ਵੀ ਗੜ੍ਹਸ਼ੰਕਰ ਦੇ ਆਲੇ ਦੁਆਲੇ ਦੇ ਜਿਹੜੇ ਪਿੰਡ ਹੈ, ਹਿਮਾਚਲ ਦਾ ਪਾਣੀ ਸਿੱਧਾ ਆ ਕੇ ਉਹ ਪਿੰਡ ਵੀ ਹੜਨ। ਆਪਾਂ ਸਤਾਈ ਤਰੀਕ ਨੂੰ ਜਿੱਥੇ ਡੀਸੀ ਦੇ ਅੱਗੇ ਮਤਲਬ ਧਰਨੇ ਦੇਵਾਂਗੇ, ਉੱਥੇ ਨਾ ਐਸਡੀਐਮ ਦੇ ਵੀ ਆਪਾਂ ਧਰਨੇ ਚਾਲੂ ਕਰਾਂਗੇ, ਪੱਕੇ ਤੌਰ ਤੇ ਵੀ ਧਰਨੇ ਲਾਏ ਜਾਣਗੇ। ਬਾਕੀ ਸਾਰੇ ਜਥੇਬੰਦੀਆਂ ਨਾਲ ਸਲਾਹ ਮਸ਼ਵਰੇ ਕਰਕੇ ਇਹ ਜਿਹੜੀ ਗੈਰ ਕਾਨੂੰਨੀ ਢੰਗ ਦੇ ਨਾਲ ਮਾਈਨਿੰਗ ਕੀਤੀ ਜਾ ਰਹੀ ਹੈ, ਖਣਿਜ ਪਦਾਰਥ ਮਤਲਬ ਕੱਢਿਆ ਜਾ ਰਿਹਾ ਹੈ, ਇਹਨੂੰ ਆਪਾਂ ਰੋਕਣ ਦਾ ਯਤਨ ਕਰਾਂਗੇ। ਧੰਨਵਾਦ ਜੀ।